ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਆਪਣੇ Maan Sahib channel ਤੇ। ਲਓ ਜੀ, ਅੱਜ ਆਪਾਂ ਇੱਕ ਹੋਰ ਤਾਜ਼ੀ ਸੂਈ ਮੱਝ ਦੀ ਵੀਡੀਓ ਲੈ ਕੇ ਆਏ ਹਾਂ। ਰਾਤ ਸੂਈ ਹੈਗੀ ਤੇ ਬੋਲੇ ਤੇ ਆਖਦੇ ਮੱਝ ਚੰਗੇ ਦੁੱਧ ਵਾਲੀ। ਤੇ ਜਿਸ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ, ਵੀਰ ਦਾ ਨਾਂ ਸੈਂਬਰ ਸਿੰਘ, ਜਗਤਾਰ ਸਿੰਘ, ਤੇ ਇਹ ਕਪਾਹਾਂ ਵਾਲੇ ਕੋਠਿਆਂ 'ਚੋਂ ਵੀਡੀਓ ਬਣਾ ਰਹੇ ਹਾਂ ਆਪਾਂ। ਫੋਨ ਨੰਬਰ ਤੁਹਾਨੂੰ ਸਾਰਾ ਦੇਵਾਂਗੇ, ਤੁਸੀਂ ਕੰਟੈਕਟ ਕਰ ਸਕਦੇ ਹੋ ਜੇ ਕਿਸੇ ਵੀਰ ਨੇ ਤਾਜ਼ੀ ਸੂਈ ਮੱਝ ਲੈਣੀ ਆ। ਤੀਜਾ ਸੂਆ ਗੀ, ਰਾਤ ਸੂਈ ਹੈਗੀ। ਥਣ ਲੇਵੇ ਦੀ ਜੱਜਮੈਂਟ ਤੁਸੀਂ ਕਰ ਲਓ। ਸਵੇਰ ਦਾ ਸਮਾਂ, ਆਪਾਂ ਹੁਣ ਇੱਕ ਵਾਰ ਤਾਂ ਥੋੜਾ ਦੁੱਧ ਕੱਢਿਆ ਹੋਇਆ ਹੈਗਾ ਤੇ ਸਿੰਗਾਂ ਸੁੰਗਾਂ ਦੀ ਸੋਹਣੀ ਹੈਗੀ, ਚੰਗੇ ਦੁੱਧ ਵਾਲੀ ਆ, ਪਿੱਠ ਪੂੜਾ ਚੰਗਾ ਤੇ ਫੇਸ ਕੁਆਲਿਟੀ ਦੇਖ ਸਕਦੇ ਹੋ। ਬੱਚਾ ਹੈਗਾ ਕੱਟਾ।
ਫੜ ਲੈਣੇ ਮੈਂ।
ਥਣ ਲੇਵਾ ਤੁਸੀਂ ਦੇਖ ਸਕਦੇ ਹੋ। ਬਾਕੀ ਤੁਹਾਨੂੰ ਤੋਰ ਕੇ ਦਿਖਾਉਂਦੇ ਆ, ਤੋਰਾ ਚੈੱਕ ਕਰ ਲਿਓ। ਤੋਰੀ ਮਾਸੀ। ਇਹ ਘਰ ਦੀ ਮੱਝ ਹੈਗੀ, ਕੋਈ ਵਪਾਰ ਦਾ ਕੰਮ ਨਹੀਂਗਾ, ਇਹ ਤਾਂ ਵੀਰ ਸਾਂਭਣ ਦਾ ਕਰਕੇ ਦਿੰਦੇ ਹੈਗੇ। ਲੇਵਾ ਬਹੁਤ ਹੈਗਾ, ਪਿਛਲੇ ਸੂਏ 12 ਲੀਟਰ ਦੁੱਧ ਚੋਇਆ ਹੋਇਆ। ਬਾਕੀ ਤੁਹਾਡੀ ਕਿਸਮਤ ਆ, ਜਿਹੇ ਜੀ ਸੇਵਾ ਕਰ ਲਓਗੇ ਦੁੱਧ ਕੱਢ ਲਓਗੇ। ਤਾਜ਼ੀ ਸੂਈ ਕਰਕੇ ਬੱਚੇ ਤੋਂ ਪਰੇ ਨਹੀਂ ਨਾ ਜਾਂਦੀ। ਥਣ ਲੇਵੇ ਦੀ ਜੱਜਮੈਂਟ ਤੁਸੀਂ ਕਰ ਸਕਦੇ ਹੋ। ਅਡਰ ਕੁਆਲਿਟੀ ਬਹੁਤ ਚੰਗੀ ਆ। ਖੜ ਜਾ, ਬੱਚੇ ਦਾ ਕਰਕੇ ਪਾਸੇ ਨਹੀਂ ਜਾਂਦੀ। ਇਹ ਜੀ ਬੱਚਾ ਹੈਗਾ, ਥਣ ਕੱਲੇ ਕੱਲੇ ਹੈਗੇ, ਵਧੀਆ ਸਾਫ ਮੁੱਠੀ ਵਾਲਾ ਥਣ ਹੈਗਾ। ਤੀਜਾ ਸੂਆ। ਰੇਟ ਕੀ ਕਰਦੇ ਮਾਸੀ?
ਰੇਟ ਇੱਕ
1,30,000 ਡਿਮਾਂਡ ਕੀਤੀ ਆ, ਬਾਕੀ ਮਾਣ ਤਾਣ ਕੀਤਾ ਜਾਊਗਾ।
ਫੋਨ ਲਾ ਲਾ ਕਰ ਲਾਂਗੇ।
ਹਾਂ, ਤੁਹਾਡਾ ਕੰਟੈਕਟ ਨੰਬਰ ਇਹਨਾਂ ਦਾ ਆਪਾਂ ਦੇਵਾਂਗੇ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਦੁਬਾਰਾ ਫਿਰ ਦੱਸਦੇ ਹਾਂ, ਕੋਠੇ ਕਪਾਹਾਂ ਵਾਲੇ, ਪਿੰਡ ਮਹਾਰਾਜ, ਨੇੜੇ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਤਾਜ਼ੀ ਸੂਈ, ਰਾਤ ਦੀ ਸੂਈ ਹੋਈ ਆ ਤੇ ਜੇ ਕਿਸੇ ਵੀ ਵੀਰ ਦੇ ਪਸੰਦ ਆਉਂਦੀ ਆ ਤਾਂ ਕੰਟੈਕਟ ਕਰ ਸਕਦੇ ਹੋ।